ਗੁਰਦਾਸਪੁਰ ਬਲਾਕ ਦੇ ਅਧੀਨ ਆਉਂਦੇ ਪਿੰਡ ਭਰੋ ਹਾਰਨੀ ਦੇ ਨੌਜਵਾਨ ਦੀ ਦੁਬਈ 'ਚ ਭੇਤ ਭਰੇ ਹਾਲਾਤਾਂ 'ਚ ਮੌਤ ਹੋਣ ਦੀ ਖਬਰ ਹੈ। ਮ੍ਰਿਤਕ ਨੌਜਵਾਨ 10 ਸਾਲਾਂ ਤੋਂ ਦੁਬਈ 'ਚ ਰੋਜੀ ਰੋਟੀ ਖਾਤਰ ਗਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਭਰਾ ਸਰਦਾਰਾ ਸਿੰਘ ਅਤੇ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਈਦ ਵਾਲੀ ਰਾਤ ਨੂੰ ਉਹਨਾਂ ਦੇ ਭਰਾ ਨਾਨਕ ਸਿੰਘ ਪੁੱਤਰ ਬਲਵੰਤ ਸਿੰਘ ਦੀ ਉਸਦੇ ਕਮਰੇ ਦੇ ਨੇੜਲੇ ਪਾਰਕ 'ਚੋਂ ਪੁਲਿਸ ਨੇ ਸਵੇਰੇ ਲਾਸ਼ ਬਰਾਮਦ ਕੀਤੀ ਸੀ। ਉਹਨਾਂ ਦੱਸਿਆ ਕਿ ਉਸਦੇ ਸਾਥੀ ਕਮਰੇ 'ਚ ਸੁੱਤੇ ਸਨ ਅਤੇ ਉਹ ਕਮਰੇ ਦੇ ਬਾਹਰ ਪਾਰਕ 'ਚ ਸੌਂ ਗਿਆ ਅਤੇ ਸਵੇਰੇ ਉਸਦੀ ਮ੍ਰਿਤਕ ਦੇਹ ਹੀ ਮਿਲੀ ਹੈ। ਉਹਨਾਂ ਦੱਸਿਆ ਕਿ ਨਾਨਕ ਸਿੰਘ ਪਿਛਲੇ 10 ਸਾਲਾਂ ਤੋਂ ਦੁਬਈ ਦੇ ਸ਼ਹਿਰ ਸ਼ਾਰਜਾ 'ਚ ਆਰਮੰਡਾ ਕੰਪਨੀ 'ਚ ਬਤੌਰ ਕਾਰਪੈਂਟਰ ਦਾ ਕੰਮ ਕਰਦਾ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕੇਂਦਰ ਅਤੇ Punjab ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਲਾਸ਼ ਨੂੰ ਜਲਦੀ ਭਾਰਤ ਲਿਆਉਣ ਦਾ ਪ੍ਰਬੰਧ ਕੀਤਾ ਜਾਵੇ।
ਬੱਚਾ ਨਾਨਕ ਸਿੰਘ, ਜਿਹੜਾ ਕਿ ਵਿਦੇਸ਼ ਦੁਬਈ ਦੇ ਵਿੱਚ ਆਪਣੀ ਰੋਜੀ ਰੋਟੀ ਵਾਸਤੇ ਗਿਆ ਸੀ, ਅੱਜ ਤੋਂ 10-11 ਸਾਲ ਪਹਿਲਾਂ ਆਪਣੀ ਰੋਜੀ ਰੋਟੀ ਉੱਥੇ ਕਮਾ ਰਿਹਾ ਸੀ। ਇਹ ਬਹੁਤ ਗਰੀਬ ਪਰਿਵਾਰ ਹੈ ਜੀ। ਇਹਨਾਂ ਦੇ ਮਾਤਾ ਜੀ ਹੈਗੇ ਨੇ ਅਤੇ ਪਿਤਾ ਜੀ ਦੀ ਡੈਥ ਹੋ ਗਈ। ਇਹ ਦੋ ਭਰਾ ਨੇ, ਇੱਕ ਘਰ ਹੈ ਵੱਡਾ ਇਸ ਤੋਂ, ਇਹ ਉਸ ਤੋਂ ਛੋਟਾ ਹੈ ਨਾਨਕ ਸਿੰਘ। ਇਹ ਬਹੁਤ ਸ਼ਰੀਫ ਪਰਿਵਾਰ ਹੈ। ਬੱਚਾ ਐਡਾ ਕੁ ਭਲਾ ਮਾਨਸ ਸੀ, ਐਡਾ ਸ਼ਰੀਫ ਸੀ, ਸਾਡੇ ਸਾਹਮਣੇ ਜੰਮਿਆ ਪਲਿਆ ਕਿ ਅਸੀਂ ਇਹਦੀ ਸਿਫਤ ਨਹੀਂ ਕਰ ਸਕਦੇ। ਪਰ ਸਾਨੂੰ ਹੁਣ ਪਤਾ ਲੱਗਾ ਕਿ ਕੁਛ ਦਿਨ ਪਹਿਲਾਂ ਦੁਬਈ ਦੇ ਵਿੱਚ ਇਸ ਦੀ ਡੈਥ ਹੋ ਚੁੱਕੀ ਹੈ, ਜੋ ਕਿ ਇਸ ਨੂੰ ਕਿਸੇ ਨੇ ਪਤਾ ਲੱਗਣ 'ਤੇ ਜੋ ਫੋਨ ਦੇ ਮੁਤਾਬਕ ਸਾਨੂੰ ਪਤਾ ਲੱਗਾ ਕਿ ਇਹਦੇ ਸਿਰ 'ਚ ਸੱਟ ਵੱਜੀ ਹੈ, ਰਾਟ ਮਾਰੀ ਹੈ ਕਿਸੇ ਨੇ, ਉਹ ਰਾਟ ਵੱਜਣ ਨਾਲ ਇਹਦੀ ਡੈਥ ਹੋਈ। ਅਸੀਂ ਚਾਹੁੰਦੇ ਹਾਂ ਕਿ ਜੋ ਇਹਦੇ ਕਾਤਲ ਨੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਏ। ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇਸ ਬੱਚੇ ਦਾ ਘਰ 'ਚ ਇਹਨਾਂ ਨੂੰ ਆਸਰਾ ਸੀ, ਰੋਜੀ ਰੋਟੀ ਕਮਾ ਕੇ ਲਿਆਉਂਦਾ ਸੀ, ਪਰਿਵਾਰ ਖਾਂਦਾ ਸੀ।
ਸਾਡੇ ਬੇਟੇ ਬਾਹਰ ਜਾ ਕੇ ਰੋਜੀ ਰੋਟੀ ਵਾਸਤੇ ਕੰਮ ਕਰਦੇ ਆ, ਮਾਡਲ ਉਹ ਨਾ ਹੋਵੇ। ਅੱਗੇ ਤੋਂ ਨਾਨਕ ਸਿੰਘ ਵਰਗੇ ਕਈ ਬੱਚੇ ਇਦਾਂ ਦੇ ਮੌਤ ਦੇ ਭੇਟ ਚੜ੍ਹ ਰਹੇ ਆ। ਦੀਆਂ ਸਰਕਾਰਾਂ ਨੂੰ ਵੀ ਚਾਹੀਦਾ, ਜਿਹੜੇ ਸਾਡੇ ਬੱਚੇ ਜਾਂਦੇ ਆ ਉਹ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਉਹਨਾਂ ਬੱਚਿਆਂ ਦਾ ਉਹ ਪੂਰਾ ਖਿਆਲ ਰੱਖਣ, ਉਹਨਾਂ ਦੀ ਪੂਰੀ ਸਿਕਿਉਰਿਟੀ ਦੇਣ। ਕੋਈ ਵਾਰਦਾਤ ਜੋ ਵੀ ਉੱਥੇ ਹੋਈ ਆ ਉਹਨਾਂ ਨੂੰ ਫੜ ਕੇ ਸਜ਼ਾਵਾਂ ਦਿੱਤੀਆਂ ਜਾਣ, ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਏ।
ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।